ਅਕਾਲ ਜੀ। ਬੇਟਾ, ਇਸ ਤਰ੍ਹਾਂ ਹੀ ਮਹਿਸੂਸ ਕਰ ਰਹੀ ਹਾਂ ਕਿ ਜਿੱਦਾਂ ਨਹੁੰਆਂ ਨਾਲੋਂ ਮਾਸ ਟੁੱਟ ਜਾਂਦਾ ਹੈ, ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਹੈ, ਕਿਉਂਕਿ ਉਹ Punjab ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ Punjabi ਵਿਰਸੇ ਨੂੰ ਅਪਣਾਇਆ ਹੋਇਆ ਸੀ। ਇਸ ਲਈ ਤੁਸੀਂ ਸਾਰੇ ਮੀਡੀਆ ਵਾਲੇ ਨੋਟ ਕਰੋ ਕਿ ਵਰਲਡ ਵਾਈਡ ਜਿੰਨੀਆਂ ਅਰਦਾਸਾਂ ਮੇਰਾ ਖਿਆਲ ਹੈ ਇਸ ਮੇਰੇ ਪੁੱਤਰ ਲਈ, Punjab ਦੇ ਪੁੱਤਰ ਲਈ ਹੋਈਆਂ, ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ। ਇਹਦੀ ਵਜ੍ਹਾ ਇਹੀ ਹੈ ਕਿ ਬਹੁਤ ਪਿਆਰਾ ਬੱਚਾ ਸੀ, Punjabi ਡਰੈਸਾਂ ਪਾਉਂਦਾ ਸੀ। ਔਰ ਸਿੰਗਰਾਂ ਨੂੰ ਥੋੜ੍ਹੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ Punjabi ਸੱਭਿਆਚਾਰ ਵੱਲ ਥੋੜ੍ਹਾ ਜਿਹਾ ਮੋੜਾ ਪਾ ਲਓ। ਕਿਤੇ ਵੀ ਜਾਂਦੇ ਹੋ ਗਾਉਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ Punjabi ਲਿਬਾਸ 'ਚ ਜਾਓ, ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲਓ। ਬਸ, thank you ਜੀ, ਮਿਹਰਬਾਨੀ।
ਬਾਕੀ ਸਿੰਗਰ ਵੀ ਬੜਾ ਸਪੋਰਟ ਕਰ ਰਹੇ ਆ, ਜਿਵੇਂ ਉਹਨਾਂ ਦੇ ਸ਼ੋਅ ਸੀਗੇ, ਕਹਿੰਦੇ ਅਸੀਂ ਲਾਵਾਂਗੇ, ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ। ਤੁਹਾਨੂੰ ਲੱਗਦਾ ਵੀ ਚੰਗਾ ਉਪਰਾਲਾ Punjabi Punjabi ਦੇ ਕੰਮ ਆ ਰਿਹਾ?
ਜੀ, ਜਿਉਂਦੇ ਰਹਿਣ, ਜਿਉਂਦੇ ਰਹਿਣ ਮੇਰੇ ਪੁੱਤਰ ਸਾਰੇ। ਕੰਵਰ ਗਰੇਵਾਲ ਮੇਰੇ ਪਿੰਡ ਦਾ, ਮੇਰਾ ਭਤੀਜਾ ਹੈ, ਬਿੱਲਾ ਹੋ ਗਿਆ, ਹੋਰ ਜੱਸ ਬਾਜਵਾ ਮੇਰੇ ਪੁੱਤਰ ਨੇ। ਮੈਂ ਵੀ ਤਿਆਰ ਹਾਂ ਜੀ, ਅਸੀਂ ਸਾਰੇ ਰਲ ਕੇ ਮਦਦ ਕਰ ਰਹੇ ਹਾਂ। ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ। ਤੁਸੀਂ ਸੋਸ਼ਲ ਮੀਡੀਆ ਵੀ ਜਿਹੜੀਆਂ ਪਲੀਜ਼ ਬੱਚਿਓ ਜਿਹੜੀਆਂ ਹਾਂ ਵਾਚਕ ਪੋਸਟਾਂ ਉਹੀ ਪਾਇਆ ਕਰੋ, ਕਿਉਂਕਿ ਵੇਖੋ ਜਿਹਦਾ ਬੱਚਾ ਚਲਾ ਜਾਂਦਾ ਪਤਾ ਤਾਂ ਉਹਨੂੰ ਹੀ ਹੁੰਦਾ। ਜਿੰਨੇ ਮੂੰਹ ਓਨੀਆਂ ਗੱਲਾਂ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਅਸਲੀਅਤ ਇਹੀ ਹੈ ਵੀ ਡੰਗਰਾਂ ਤੋਂ ਬਚਦਾ ਬਚਦਾ ਮੇਰਾ ਬੱਚਾ ਚਲਾ ਗਿਆ। ਪਸ਼ੂਆਂ ਦਾ ਜਿਹੜਾ ਅਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ। ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਆਈ ਹਾਂ। Thank you.